ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Exams Channel ਦੇ ਉੱਪਰ। ਸੋ ਅੱਜ ਦੀ ਕਲਾਸ ਦਾ ਵਿਸ਼ਾ ਸਾਡਾ ਰਹੇਗਾ ਜੀ ਸੂਫੀ ਕਾਵਿ ਦੇ ਵਿੱਚੋਂ ਬਾਬਾ ਸ਼ੇਖ਼ ਫ਼ਰੀਦ ਜੀ। ਸੋ ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ। ਕਲਾਸ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਬਿਨਾਂ ਦੇਰੀ ਤੋਂ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਸ਼ੇਖ਼ ਫ਼ਰੀਦ ਜੀ ਦਾ ਜਨਮ ਕਦੋਂ ਹੋਇਆ ਸੀ? ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਹਾਂਜੀ, ਸਹੀ ਜਵਾਬ ਹੈ ਜੀ ਗਿਆਰਾਂ ਸੌ ਤਿਹੱਤਰ ਵਿੱਚ ਈਸਵੀ ਵਿੱਚ ਉਹਨਾਂ ਦਾ ਜਨਮ ਹੋਇਆ। ਬਾਬਾ ਫ਼ਰੀਦ ਜੀ ਨੂੰ ਬਚਪਨ ਵਿੱਚ ਕੀ ਕਿਹਾ ਜਾਂਦਾ ਸੀ? ਮੌਲਾ ਬੱਚਾ ਦੀਵਾਨਾ, ਕਾਜੀ ਬੱਚਾ ਦੀਵਾਨਾ, ਹਜ਼ਰਤ ਬੱਚਾ ਦੀਵਾਨਾ ਜਾਂ ਫਿਰ ਇਹ ਸਾਰੇ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਕਾਜੀ ਬੱਚਾ ਦੀਵਾਨਾ। ਸੋ ਤੀਸਰਾ ਕੁਐਸਚਨ, ਸ਼ੇਖ਼ ਫ਼ਰੀਦ ਜੀ ਦਾ ਜਨਮ ਕਿਹੜੇ ਜ਼ਿਲ੍ਹੇ ਵਿੱਚ ਹੋਇਆ? ਮੁਲਤਾਨ, ਰਾਵਲਪਿੰਡੀ, ਅੰਮ੍ਰਿਤਸਰ, ਝੰਗ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ ਜੀ? ਸਹੀ ਜਵਾਬ ਹੈ ਮੁਲਤਾਨ। ਪ੍ਰਸ਼ਨ ਚਾਰ, ਬਾਬਾ ਫ਼ਰੀਦ ਜੀ ਦੇ ਮਾਤਾ ਪਿਤਾ ਦਾ ਨਾਂ ਦੱਸੋ। ਜਲਾਲੁਦੀਨ ਸੁਲੇਮਾਨ ਮਰੀਅਮ, ਮਜਾਲੁਦੀਨ ਸੁਲੇਮਾਨ ਮਰੀਅਮ, ਜਮਾਲੁਦੀਨ ਸੁਲੇਮਾਨ ਮਰੀਅਮ, ਜਲਾਲੁਦੀਨ ਸਲਮਾਨ ਜਾਂ ਮਰੀਅਮ। ਹਾਂਜੀ, ਜਮਾਲੁਦੀਨ ਸੁਲੇਮਾਨ, ਮਾਤਾ ਦਾ ਨਾਮ ਮਰੀਅਮ। ਨਾਲ ਹੀ ਚੌ ਪੰਜਵਾਂ ਕੁਐਸਚਨ, ਪੰਜਾਬੀ ਦਾ ਸਭ ਤੋਂ ਪਹਿਲਾ ਸੂਫੀ ਕਵੀ ਕਿਹੜਾ ਹੈ? ਬਾਬਾ ਸ਼ੇਖ਼ ਫ਼ਰੀਦ ਜੀ, ਸ਼ਾਹ ਹੁਸੈਨ, ਬੁੱਲ੍ਹੇ ਸ਼ਾਹ ਜਾਂ ਫਿਰ ਸਾਰੇ? ਤਾਂ ਸਹੀ ਜਵਾਬ ਆਪਸ਼ਨ ਏ ਬਾਬਾ ਸ਼ੇਖ਼ ਫ਼ਰੀਦ ਜੀ। ਇਹਦੇ ਨਾਲ ਹੀ ਵਧਦੇ ਹਾਂ ਅਗਲੇ ਕੁਐਸਚਨ ਵੱਲ। ਹੇਠਾਂ ਦਿੱ ਵਿੱਚੋਂ ਹੇਠਾਂ ਦਿੱਤੇ ਵਿੱਚੋਂ ਕਿਸਨੇ ਗੰਜ ਏ ਇਲਮ ਦੀ ਉਪਾਧੀ ਧਾਰਨ ਕੀਤੀ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਰਹੇਗਾ ਹਜ਼ਰਤ ਸ਼ਹਾਬੁੱਦੀਨ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਚਿਸ਼ਤੀ ਸਿਲਸਿਲੇ ਦੇ ਅੱਠਵੇਂ ਗੱਦੀਦਾਰ ਦੱਸੋ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ ਖਵਾਜਾ ਅਬੂ ਇਸਹਾਕ। ਚੱਲਦੀ ਕਲਾਸ ਨੂੰ ਲਾਈਕ ਕਰ ਦੇਣਾ ਜੀ। ਨੈਕਸਟ ਕੁਐਸਚਨ, ਸ਼ੇਖ ਨਿਜ਼ਾਮੂਦੀਨ ਔਲੀਆ ਕੌਣ ਸਨ? ਤਾਂ ਸਹੀ ਜਵਾਬ ਆਪਸ਼ਨ ਨੂੰ ਕਰੋ ਧਿਆਨ ਨਾਲ ਰੀਡ ਤੇ ਦੱਸੋ ਇਹਦਾ ਸਹੀ ਆਨਸਰ ਕੀ ਹੋਏਗਾ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਸ਼ੇਖ਼ ਫ਼ਰੀਦ ਜੀ ਦੇ ਸ਼ਿਸ਼ ਜਾਂ ਆਪਾਂ ਚੇਲੇ ਵੀ ਬੋਲ ਸਕਦੇ ਹਾਂ। ਸ਼ੇਖ਼ ਫ਼ਰੀਦ ਜੀ ਦੀ ਭਗਤੀ ਕਵਿਤਾ ਦਾ ਅੰਗਰੇਜ਼ੀ ਅਨੁਵਾਦ ਕਿਸਨੇ ਕੀਤਾ ਸੀ? ਸੋ ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਬੀ ਰਾਣਾ ਨਈਅਰ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਸ਼ੇਖ਼ ਫ਼ਰੀਦ ਜੀ ਦੇ ਅਸਥਾਨ ਦੇ ਕਿੰਨੇ ਦਰਵਾਜ਼ੇ ਹਨ? ਇੱਕ, ਦੋ, ਤਿੰਨ ਜਾਂ ਫਿਰ ਚਾਰ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, ਸਹੀ ਜਵਾਬ ਹੈ ਦੋ। ਵਧਦੇ ਹਾਂ ਜੀ ਇਹਦੇ ਨਾਲ ਹੀ ਆਪਾਂ ਅਗਲੇ ਕੁਐਸਚਨ ਵੱਲ। ਫਰੀਦਕੋਟ ਵਿੱਚ Farid University of Health Science ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਉੱਨੀ ਸੌ ਬਾਹਠ, ਉੱਨੀ ਸੌ ਛਿਆਨਵੇਂ, ਉੱਨੀ ਸੌ ਅਠਾਨਵੇਂ ਜਾਂ ਫਿਰ ਦੋ ਹਜ਼ਾਰ ਵਿੱਚ? ਤਾਂ ਸਹੀ ਜਵਾਬ ਉੱਨੀ ਸੌ ਅਠਾਨਵੇਂ। ਤਾਂ ਵਧਦੇ ਹਾਂ ਅਗਲੇ ਕੁਐਸਚਨ ਵੱਲ। ਸ਼ੇਖ਼ ਫ਼ਰੀਦ ਜੀ ਦੀ ਉਰਸ ਸਮੇਂ ਕਿਹੜਾ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ? ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੈ ਜੀ ਬਹਿਸ਼ਤੀ ਦਰਵਾਜ਼ਾ, ਪਾਕਟਨ ਪਾਕਪਟਨ ਵਿਖੇ ਹੈ ਇਹ ਦਰਵਾਜ਼ਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਬਾ ਫਰੀਦ ਜੀ ਦੇ ਕਿੰਨੇ ਸ਼ਬਦ ਹਨ? ਇੱਥੇ ਸ਼ਬਦ ਪੁੱਛਿਆ ਗਿਆ ਜੀ। ਚਾਰ, ਅੱਠ, ਬਾਰਾਂ, ਪੰਜ। ਹਾਂਜੀ, ਤਾਂ ਸਹੀ ਜਵਾਬ ਹੈ ਜੀ ਚਾਰ। ਨੈਕਸਟ ਹੈ ਜੀ, ਕਿਸ ਦੇ ਅਨੁਸਾਰ ਸ਼ੇਖ਼ ਫ਼ਰੀਦ ਜੀ ਦੀਆਂ ਚਾਰ ਪੁਸਤਕਾਂ ਵੀ ਹਨ? ਜੀਤ ਸਿੰਘ ਸ਼ੀਤਲ, ਭਾਈ ਵੀਰ ਸਿੰਘ, ਮੌਲਾ ਬਖਸ਼ ਕੁਸ਼ਤਾ, ਪ੍ਰੋਫੈਸਰ ਮੋਹਨ ਸਿੰਘ। ਤਾਂ ਸਹੀ ਜਵਾਬ ਹੈ ਜੀ ਮੌਲਾ ਬਖਸ਼ ਕੁਸ਼ਤਾ। ਨੈਕਸਟ ਹੈ ਜੀ, ਸ਼ੇਖ਼ ਫ਼ਰੀਦ ਜੀ ਦੀ ਵਾਰਤਕ ਦੱਸੋ। ਨਸੀਹਤਨਾਮਾ, ਪੱਤੀਨਾਮਾ, ਦੋਵੇਂ ਜਾਂ ਫਿਰ ਕੋਈ ਨਹੀਂ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਨਸਰ ਸੀ, ਦੋਵੇਂ। ਨੈਕਸਟ ਕੁਐਸਚਨ, ਕਿਸ ਦੇ ਅਨੁਸਾਰ ਫਰੀਦ ਜੀ ਰੂਪਵਾਦੀ ਕਵੀ ਹਨ? ਅਮੀਰ ਖੁਸਰੋ, ਮੋਹਨ ਸਿੰਘ, ਹਜ਼ਰਤ ਕਿਰਮਾਨੀ, ਸੰਤ ਸਿੰਘ ਸੇਖੋਂ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਹਾਂਜੀ, ਸੰਤ ਸਿੰਘ ਸੇਖੋਂ ਇਸ ਦਾ ਰਹੇਗਾ ਸਹੀ ਜਵਾਬ। ਸ਼ੇਖ਼ ਫ਼ਰੀਦ ਜੀ ਦੀ ਬਾਣੀ ਵਿੱਚ ਕਿਸ ਭਾਸ਼ਾ ਦਾ ਪ੍ਰਭਾਵ ਮਿਲਦਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਰਹੇਗਾ ਜੀ ਮੁਲਤਾਨੀ ਅਤੇ ਲਹਿੰਦੀ। ਕਲਾਸ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ ਕਲਾਸ ਨੂੰ। ਫਰੀਦ ਜੀ ਦੀ ਮਜ਼ਾਰ ਕਿੱਥੇ ਹੈ? ਫਰੀਦਕੋਟ, ਕੋਤਵਾਲ, ਪਾਕਪਟਨ, ਰਾਵਲਪਿੰਡੀ। ਤਾਂ ਸਹੀ ਜਵਾਬ ਰਹੇਗਾ ਜੀ ਪਾਕਪਟਨ। ਫਰੀਦ ਜੀ ਕਿਸ ਸੰਪਰਦਾਇ ਨਾਲ ਸੰਬੰਧਿਤ ਸਨ? ਚਿਸ਼ਤੀ, ਸੁਹਰਾਵਰਦੀ, ਕਾਦਰੀ, ਮਲਾਮਤੀ। ਹਾਂਜੀ, ਇਹਦਾ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਏ, ਚਿਸ਼ਤੀ। ਇੱਦਾਂ ਦੇ ਜ਼ਰੂਰ ਕੁਐਸਚਨ ਪੁੱਛੇ ਜਾਂਦੇ ਆ ਜੀ, ਤਾਂ ਇੱਦਾਂ ਦੇ ਕੁਐਸਚਨ ਫਿਰ ਸਾਡੇ ਲਈ ਇੰਪੋਰਟੈਂਟ ਬਣ ਜਾਂਦੇ ਆ ਯਾਦ ਕਰਨ ਲਈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਦੇ ਕਿੰਨੇ ਸ਼ਲੋਕ ਦਰਜ ਹਨ? ਇੱਥੇ ਪੁੱਛਿਆ ਗਿਆ ਜੀ ਸ਼ਲੋਕ। ਤਾਂ ਸਹੀ ਜਵਾਬ ਹੈ ਜੀ ਇੱਕ ਸੌ ਬਾਰਾਂ। ਅਠਾਰਾਂ ਸ਼ਲੋਕ ਗੁਰੂ ਸਾਹਿਬਾਨ ਨੇ ਇਹਨਾਂ ਦੇ ਨਾਮ ਹੇਠਾਂ ਲਿਖੇ ਹਨ। ਬਾਬਾ ਫਰੀ ਫਰੀਦ ਜੀ ਦਾ ਪੂਰਾ ਨਾਂ ਕੀ ਸੀ? ਇੰਪੋਰਟੈਂਟ, ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਹਾਂਜੀ, ਸਹੀ ਜਵਾਬ ਹੈ ਹਜ਼ਰਤ ਖਵਾਜਾ ਸ਼ੇਖ ਫਰੀਦੁੱਦੀਨ ਮਸਊਦ ਸ਼ੱਕਰਗੰਜ। ਸ਼ੇਖ ਫਰੀਦ ਜੀ ਦੇ ਮੁਰਸ਼ਿਦ ਦਾ ਨਾਂ ਕੀ ਸੀ? ਕਾਜ਼ੀ ਸ਼ੁਐਬ, ਮਾਧੋ ਹੁਸੈਨ, ਨਿਜ਼ਾਮੂਦੀਨ ਔਲੀਆ, ਬਖਤਿਆਰ ਕਾਕੀ। ਹਾਂਜੀ, ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਡੀ, ਬਖਤਿਆਰ ਕਾਕੀ ਜੀ। ਨੈਕਸਟ ਕੁਐਸਚਨ ਹੈ ਜੀ, ਫਰੀਦ ਜੀ ਕਿਸ ਸਦੀ ਦੇ ਸੂਫੀ ਕਵੀ ਸਨ? ਇੰਪੋਰਟੈਂਟ ਕੁਐਸਚਨ ਹੈ ਜੀ।
ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਰਹੇਗਾ ਜੀ ਬਾਰ੍ਹਵੀਂ ਤੇਰ੍ਹਵੀਂ ਸਦੀ। ਨੈਕਸਟ ਕੁਐਸਚਨ ਹੈ ਜੀ, ਸੂਫੀ ਮਤ ਵਿੱਚ ਕਿੰਨੇ ਪੜਾਅ ਹਨ? ਇੱਕ, ਦੋ, ਤਿੰਨ ਜਾਂ ਫਿਰ ਚਾਰ। ਤਾਂ ਸਹੀ ਜਵਾਬ ਰਹੇਗਾ ਜੀ ਚਾਰ ਪੜਾਅ ਸੂਫੀ ਮਤ ਦੇ ਮੰਨੇ ਜਾਂਦੇ ਆ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਫ਼ਰੀਦ ਜੀ ਨੂੰ ਬਾਣੀ ਦੀ ਮਿਠਾਸ ਕਰਕੇ ਕੀ ਕਹਿੰਦੇ ਸਨ? ਭਗਤ, ਸ਼ੱਕਰ, ਸ਼ੱਕਰਗੰਜ, ਫਰੀਦ। ਤਾਂ ਸਹੀ ਜਵਾਬ ਇਹਨਾਂ ਦਾ ਰਹੇਗਾ ਜੀ ਆਪਸ਼ਨ ਸੀ, ਸ਼ੱਕਰਗੰਜ। ਨੈਕਸਟ ਕੁਐਸਚਨ ਹੈ ਜੀ, ਫ਼ਰੀਦ ਜੀ ਨੂੰ ਕਿਹੜੀਆਂ ਭਾਸ਼ਾਵਾਂ ਦਾ ਗਿਆਨ ਸੀ? ਅਰਬੀ, ਪੰਜਾਬੀ, ਫਾਰਸੀ, ਹਿੰਦੀ ਜਾਂ ਫਿਰ ਇਹਨਾਂ ਸਾਰੀਆਂ ਹੀ ਭਾਸ਼ਾਵਾਂ ਦਾ। ਤਾਂ ਸਹੀ ਜਵਾਬ ਰਹੇਗਾ ਜੀ ਇਹਨਾਂ ਸਾਰੀਆਂ ਭਾਸ਼ਾਵਾਂ ਦਾ ਫ਼ਰੀਦ ਜੀ ਨੂੰ ਬਹੁਤ ਗਿਆਨ ਸੀ। ਫ਼ਰੀਦ ਜੀ ਨੇ ਕਿਹੜੇ ਕਾਵਿ ਰੂਪ ਵਰਤੇ ਸਨ ਵਰਤੇ ਹਨ? ਸ਼ਬਦ, ਸ਼ਲੋਕ, ਕਾਫੀਆਂ, ਏ ਅਤੇ ਬੀ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਜੀ ਆਪਸ਼ਨ ਡੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪ ਦੇ ਨਾਂ ਹੇਠਾਂ ਕਿੰਨੇ ਸ਼ਲੋਕ ਦਰਜ ਹਨ? ਇੱਕ ਸੌ ਸਤਾਰਾਂ, ਇੱਕ ਸੌ ਬਾਰਾਂ, ਇੱਕ ਸੌ ਤੀਹ, ਇੱਕ ਸੌ ਬਾਈ। ਤਾਂ ਸਹੀ ਜਵਾਬ ਹੈ ਜੀ ਇੱਕ ਸੌ ਤੀਹ। ਨੈਕਸਟ ਕੁਐਸਚਨ ਹੈ ਜੀ, ਫ਼ਰੀਦ ਜੀ ਨੇ ਪਰਮਾਤਮਾ ਦੀ ਪ੍ਰਾਪਤੀ ਕਰਨ ਲਈ ਕਿਹੜੀ ਚੀਜ਼ ਧਾਰਨ ਕਰਨ ਲਈ ਕਿਹਾ ਹੈ? ਤਵੀਤ, ਨਿਮਰਤਾ, ਨਾਮ, ਸੇਵਾ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, ਨਿਮਰਤਾ। ਨੈਕਸਟ ਕੁਐਸਚਨ ਹੈ ਜੀ, ਫ਼ਰੀਦ ਜੀ ਅਨੁਸਾਰ ਪਰਮਾਤਮਾ ਦੇ ਦਰ ਤੇ ਕਿਹੜਾ ਮਨੁੱਖ ਕਬੂਲ ਹੁੰਦਾ ਹੈ? ਤਵੀਤ ਧਾਰਨ ਕਰਨ ਵਾਲਾ, ਨਿਮਰਤਾ ਧਾਰਨ ਕਰਨ ਵਾਲਾ, ਨਾਮ ਧਾਰਨ ਕਰਨ ਵਾਲਾ, ਸੇਵਾ ਕਰਨ ਵਾਲਾ। ਸਹੀ ਜਵਾਬ ਰਹੇਗਾ ਜੀ ਨਿਮਰਤਾ ਧਾਰਨ ਕਰਨ ਵਾਲਾ। ਇੱਦਾਂ ਦੇ ਵਿਸ਼ੇ ਨੂੰ ਜ਼ਰੂਰ ਯਾਦ ਕਰ ਲੈਣਾ ਜੀ, ਕੋਈ ਨਾ ਕੋਈ ਕੁਐਸਚਨ ਆ ਜਾਂਦਾ ਹੈ। ਫ਼ਰੀਦ ਜੀ ਨੇ ਪ੍ਰਭੂ ਭਗਤ ਲਈ ਭਗਤੀ ਲਈ ਸਭ ਤੋਂ ਪਹਿਲਾਂ ਕਿਹੜਾ ਅਲੰਕਾਰ ਵਰਤਿਆ ਸੀ? ਮੋਸਟ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਪਤੀ ਪਤਨੀ। ਤੌਹੀਦ ਦਾ ਕੀ ਅਰਥ ਹੈ? ਆਪ ਜੀ ਨੇ ਟੈਲੀਗ੍ਰਾਮ ਦੇ ਉੱਪਰ ਵੀ ਗਰੁੱਪ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਉੱਥੇ ਵੀ ਆਪਣੇ ਇੱਦਾਂ ਦੇ ਐਮ ਸੀ ਕਿਊ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇੱਕ ਰੱਬ ਵਿੱਚ ਵਿਸ਼ਵਾਸ ਇਹਦਾ ਰਹੇਗਾ ਜੀ ਸਹੀ ਜਵਾਬ। ਸ਼ਿਰਕ ਤੋਂ ਕੀ ਭਾਵ ਹੈ? ਇੱਕ ਰੱਬ ਉੱਤੇ ਭਰੋਸਾ, ਰੱਬ ਦੀ ਹਸਤੀ ਤੇ ਭਰੋਸਾ, ਰੱਬ ਹਰ ਪਾਸੇ ਹੈ, ਰੱਬ ਨੂੰ ਨਾ ਮੰਨਣ ਵਾਲਾ, ਰੱਬ ਨਾਲ ਕਿਸੇ ਹੋਰ ਦੀ ਪੂਜਾ। ਤਾਂ ਸਹੀ ਜਵਾਬ ਹੈ ਜੀ ਰੱਬ ਨਾਲ ਕਿਸੇ ਹੋਰ ਦੀ ਪੂਜਾ। ਸੋ ਲਾਈਕ ਕਰਨਾ ਨਾ ਭੁੱਲਣਾ ਜੀ। ਵਹਦਤ ਉਲ ਵਜੂਦ ਦਾ ਕੀ ਅਰਥ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਰਹੇਗਾ ਜੀ ਰੱਬ ਹਰ ਪਾਸੇ ਹੈ, ਹਰ ਪਾਸੇ ਪਰਮਾਤਮਾ ਮੌਜੂਦ ਹੈ, ਕਣ ਕਣ ਵਿੱਚ ਇਸ ਦਾ ਵਾਸ ਹੈ। ਬਾਬਾ ਫ਼ਰੀਦ ਜੀ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਸ ਨੇ ਦਰਜ ਕੀਤਾ ਹੈ?
ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਰਹੇਗਾ ਸ੍ਰੀ ਗੁਰੂ ਅਰਜਨ ਦੇਵ ਜੀ। ਨੈਕਸਟ ਕੁਐਸਚਨ, ਫਰੀਦ ਜੀ ਨੂੰ ਮਾਰਫਤ ਦਾ ਗਿਆਤਾ ਕਿਸਨੇ ਕਿਹਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਜੀ ਮੀਆਂ ਮੁਹੰਮਦ ਬਖਸ਼। ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਵਿੱਚ ਚੌਸਰ ਦਾ ਦਰਜਾ ਕਿਸ ਨੂੰ ਪ੍ਰਾਪਤ ਹੈ? ਸ਼ਾਹ ਹੁਸੈਨ, ਬੁੱਲੇ ਸ਼ਾਹ, ਬਾਬਾ ਫਰੀਦ, ਸੁਲਤਾਨ ਬਾਹੂ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਬਾਬਾ ਫਰੀਦ ਜੀ। ਨੈਕਸਟ ਕੁਐਸਚਨ ਰਹੇਗਾ ਜੀ, ਫਰੀਦ ਜੀ ਨੂੰ ਪੀਰਾਂ ਦਾ ਪੀਰ ਕਿਸ ਨੇ ਕਿਹਾ? ਆਪਸ਼ਨਾਂ ਨੂੰ ਧਿਆਨ ਨਾਲ ਕਰਨਾ ਜੀ read. Option A, B, C ਜਾਂ ਫਿਰ ਡੀ। ਕਰੈਕਟ ਆਨਸਰ ਰਹੇਗਾ ਜੀ ਆਪਸ਼ਨ ਏ, ਹਜ਼ਰਤ ਕਿਰਸਾਨੀ। ਇਸ਼ਕ ਮਜਾਜੀ ਤੇ ਇਸ਼ਕ ਹਕੀਕੀ ਦੇ ਰਸਤੇ ਚੱਲ ਕੇ ਕਿਸ ਨੂੰ ਪਾਇਆ ਜਾ ਸਕਦਾ ਹੈ? ਮੰਜ਼ਲ ਨੂੰ, ਖੁਸ਼ੀ ਨੂੰ, ਸਵਰਗ ਨੂੰ ਜਾਂ ਫਿਰ ਰੱਬ ਨੂੰ? ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਡੀ, ਰੱਬ ਨੂੰ। ਨੈਕਸਟ ਕੁਐਸਚਨ ਹੈ ਜੀ, ਸੂਫੀ ਮਤ ਦਾ ਜਨਮ ਕੇਂਦਰ ਕਿਹੜਾ ਹੈ? ਮੁਸਲਿਮ ਦੇਸ਼, ਅਰਬ ਦੇਸ਼, ਭਾਰਤ ਜਾਂ ਫਿਰ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, ਅਰਬ ਦੇਸ਼। ਨੈਕਸਟ ਕੁਐਸਚਨ ਹੈ ਜੀ, ਉੱਠ ਫਰੀਦਾ ਸੁੱਤਿਆ ਸੁਬਹ ਨਿਵਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ, ਕਿਸ ਦੀਆਂ ਸਤਰਾਂ ਹਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਰਾਈਟ ਆਨਸਰ ਰਹੇਗਾ ਜੀ ਬਾਬਾ ਫਰੀਦ ਜੀ। ਇਹਦੇ ਨਾਲ ਹੀ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਮਿਲਦੀ ਹਾਂ ਅਗਲੇ ਇੱਕ ਨਵੇਂ ਟੌਪਿਕ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਸੋ ਤਦ ਤੱਕ ਲਈ ਸਤਿ ਸ੍ਰੀ ਅਕਾਲ। ਇਸੇ ਤਰ੍ਹਾਂ ਕਲਾਸ ਨੂੰ ਦੇਖਦੇ ਰਹੋ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦੇਣਾ।